ਹਾਲਾਤ ਨੇ, ਇਹਦੇ ਲਈ ਜ਼ਿੰਮੇਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਿਉਂਕਿ ਅਗਰ ਸਮਾਂ ਰਹਿੰਦੇ ਇਹ ਡਰੇਨਾਂ ਦੀ, ਨਾਲਿਆਂ ਦੀ, ਨਦੀਆਂ ਦੀ, ਕੱਸੀਆਂ ਦੀ ਸਫਾਈ ਕੀਤੀ ਹੁੰਦੀ ਤਾਂ ਮੈਨੂੰ ਨਹੀਂ ਲੱਗਦਾ ਕਿ ਹਾਲਾਤ ਇੰਨੇ ਬੱਤਰ ਹੋਣੇ ਸੀ। ਹੁਣ ਪਿਛਲੇ ਤਿੰਨ ਚਾਰ ਦਿਨ ਤੋਂ ਪੰਜਾਬ ਦੇ ਇੱਕ ਆਮ ਆਦਮੀ ਪਾਰਟੀ ਦੇ ਵਿਧਾਇਕ ਹੈ ਪਠਾਨ ਮਾਜਰਾ ਸਾਹਿਬ, ਜਿਨ੍ਹਾਂ ਨੇ ਆਪਣੀ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਿਆ। ਦੇਖੋ, ਬੜੀ ਚੰਗੀ ਗੱਲ ਹੈ ਅਗਰ ਜ਼ਮੀਰ ਦੀ ਆਵਾਜ਼ ਤਿੰਨ ਸਾਲ ਬਾਅਦ ਵੀ ਸੁਣੀ, ਪਰ ਸਵਾਲ ਤਾਂ ਇਹ ਖੜਾ ਹੁੰਦਾ ਕਿ ਅੱਜ ਹਾਲਾਤ ਧਰਤੀ ਦੇ ਉੱਤੇ ਇਹ ਨੇ ਕਿ ਬਾਨਵੇਂ ਤਰਾਨਵੇਂ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਲੋਕ ਇਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇ ਰਹੇ, ਇਹਨਾਂ ਦੇ ਕੱਪੜੇ ਪਾੜਨ ਤੱਕ ਜਾ ਰਹੇ ਨੇ। ਸੋ ਹੁਣ ਆਪਣਾ ਚੰਮ ਬਚਾਉਣ ਦੇ ਲਈ ਇਹਨਾਂ ਦੀ ਮਜਬੂਰੀ ਬਣ ਗਈ ਹੈ ਸਰਕਾਰ ਦੇ ਖਿਲਾਫ ਬੋਲਣ ਦੀ। ਜਿਸ ਵਿਧਾਇਕ ਤੇ ਅੱਜ ਕਾਰਵਾਈ ਕੀਤੀ ਹੈ, ਜਿਹੜੀ ਸ਼ਿਕਾਇਤ ਤੇ ਕਾਰਵਾਈ ਕੀਤੀ ਹੈ, ਉਹ ਤਾਂ ਦੋ ਹਜ਼ਾਰ ਬਾਈ ਦੀ ਸ਼ਿਕਾਇਤ ਹੈ। ਤਿੰਨ ਸਾਲ ਫਿਰ ਕਿਉਂ ਇਸ ਵਿਧਾਇਕ ਨੂੰ ਬਚਾਇਆ ਗਿਆ? ਔਰ ਇਕੱਲਾ ਬਚਾਇਆ ਨਹੀਂ ਗਿਆ, ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਤੱਕ ਡਿਫੈਂਡ ਕੀਤਾ ਗਿਆ ਇਹ ਕਹਿ ਕੇ ਕਿ ਜੀ ਇਹ ਤਾਂ ਕਾਰਵਾਈ ਨਹੀਂ ਬਣਦੀ। ਇਸੇ ਵਿਧਾਇਕ ਦੇ ਉੱਤੇ ਜਦੋਂ ਐਲੀਗੇਸ਼ਨ ਲੱਗਿਆ ਸੀ ਉੱਥੇ ਕੇਬਲ ਦੇ ਨੈਟਵਰਕ ਦੇ ਉੱਤੇ ਕਬਜ਼ਾ ਕਰਨ ਦਾ, ਉਦੋਂ ਕੋਈ ਐਕਸ਼ਨ ਕਿਉਂ ਨਹੀਂ ਲਿਆ ਗਿਆ? ਤੁਸੀਂ ਇਹ ਦੇਖੋ ਵੀ ਅੱਜ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਮੈਂ ਬੜੇ ਸਪਸ਼ਟ ਤੌਰ ਤੇ ਗੱਲ ਕਹਿਣੀ ਚਾਹੁੰਦਾ ਕਿ ਭਾਈ ਜੋ ਅੱਜ ਪੰਜਾਬ ਦੇ ਹਾਲਾਤ ਨੇ, ਇਹ ਜਿਹੜੀ ਨਵੀਂ ਸਕ੍ਰਿਪਟ ਲਿਖੀ ਜਾ ਰਹੀ ਹੈ ਨਾ ਜੀ, ਭਗਵੰਤ ਮਾਨ ਜੀ ਤਾਂ ਬਹੁਤ ਚੰਗੇ ਨੇ, ਦਿੱਲੀ ਨਹੀਂ ਕੰਮ ਕਰਨ ਦੇ ਰਹੀ, ਇਹ ਬਰਾਬਰ ਦੇ ਜ਼ਿੰਮੇਵਾਰ ਨੇ। ਲੋਕਾਂ ਨੇ ਬਾਨਵੇਂ ਐਮਐਲਏ ਨੂੰ ਵੋਟਾਂ ਪਾ ਕੇ ਬਣਾਇਆ ਸੀ, ਐਮਐਲਏ ਵੀ ਓਡੇ ਵੱਡੇ ਜ਼ਿੰਮੇਵਾਰ ਨੇ ਪੰਜਾਬ ਦੀ ਤਰਾਸਦੀ ਦੇ, ਮੰਤਰੀ ਵੀ, ਮੁੱਖ ਮੰਤਰੀ ਭਗਵੰਤ ਮਾਨ ਵੀ ਤੇ ਅਰਵਿੰਦ ਕੇਜਰੀਵਾਲ ਵੀ। ਸੋ ਇੱਕ ਦੂਜੇ ਦੇ ਉੱਤੇ ਇੱਕ ਸਕ੍ਰਿਪਟ ਦੇ ਮੁਤਾਬਕ ਇਹ ਜਿਹੜਾ ਹੁਣ ਚਿੱਕੜ ਸੁੱਟਣ ਤੇ ਲੱਗੇ ਨੇ। ਦਿੱਲੀ ਵਾਲਿਆਂ ਨੂੰ ਲੱਗਦਾ ਹੈ ਕਿ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਦੇ ਪੱਲੇ ਨਾਕਾਮੀ ਪਾ ਦਈਏ, ਮੁੱਖ ਮੰਤਰੀ ਦੇ ਧੜੇ ਨੂੰ ਲੱਗਦਾ ਕਿ ਦਿੱਲੀ ਦੇ ਉੱਤੇ ਨਾਕਾਮੀ ਪਾ ਦਈਏ, ਪਰ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਇਹ ਦੋਨਾਂ ਦਾ ਬਰਾਬਰ ਦਾ ਯੋਗਦਾਨ ਹੈ। ਪਠਾਨ ਮਾਜਰੇ ਸਾਹਿਬ ਵਾਲਾ ਇਨਸੀਡੈਂਟ ਹੋਇਆ, ਇਹਨੂੰ ਲੈ ਕੇ ਬਹੁਤ ਵੱਡੇ ਨੇ, ਕਿਉਂਕਿ ਅੱਜ ਪਹਿਲਾਂ ਕਹਿੰਦੇ ਜੀ ਫੜ ਲਿਆ ਵਿਧਾਇਕ, ਅੱਧੇ ਘੰਟੇ ਬਾਅਦ ਕਹਿੰਦੇ ਜੀ ਵਿਧਾਇਕ ਭੱਜ ਗਿਆ। ਦੱਸੋ ਜੀ ਪੁਲਿਸ ਦੀ ਕਸਟਡੀ ਚੋਂ ਕਿਵੇਂ ਭੱਜ ਗਿਆ? ਪਹਿਲਾਂ ਤਾਂ ਕਹਿੰਦੇ ਸੀ ਗ੍ਰਿਫਤਾਰ ਕਰ ਲਿਆ, ਜੇ ਗ੍ਰਿਫਤਾਰ ਕੀਤਾ ਸੀ ਫਿਰ ਪਿਸਟਲ ਕਿਵੇਂ ਸੀ? ਕਹਿੰਦੇ ਜੀ ਗੋਲੀ ਚਲਾ ਕੇ ਭੱਜ ਗਿਆ। ਹੁਣ ਜਿਹਦੇ ਘਰੋਂ ਭੱਜੇ ਨੇ ਉਹ ਬੰਦਾ ਵੀ ਵੀਡੀਓ ਸਾਹਮਣੇ ਆ ਗਿਆ, ਉਹ ਆ ਕੇ ਕਹਿੰਦਾ ਜੀ ਮੇਰੇ ਘਰੇ ਤਾਂ ਨਾ ਗੋਲੀ ਚੱਲੀ ਹੈ, ਪੁਲਿਸ ਆਪਣੀ ਗੱਡੀ 'ਚ ਗਈ ਹੈ, ਵਿਧਾਇਕ ਆਪਣੀ ਗੱਡੀ 'ਚ ਗਿਆ। ਸੋ ਕਿਹਦੇ ਕਹਿਣ ਤੇ ਫੜਿਆ, ਕਿਹਦੇ ਕਹਿਣ ਤੇ ਛੱਡਿਆ, ਇਹ ਤਾਂ ਹੁਣ ਸਰਕਾਰ ਹੀ ਜਵਾਬ ਦੇਵੇ।
ਦਾ ਧੰਨਵਾਦ ਕਰਦਾ। ਤੇ ਅੱਜ ਜਿਹੜੇ ਪੰਜਾਬ ਦੇ ਹਾਲਾਤ ਨੇ ਉਹਨਾਂ ਬਾਰੇ ਚਾਨਣਾ ਪਾਇਆ। ਸੋ ਪੰਜਾਬ ਦੇ ਵਿੱਚ ਜੰਗਲ ਦਾ ਰਾਜ ਹੈ, ਕੋਈ ਰਾਜ ਨਹੀਂ ਹੈ, ਜੰਗਲ ਦਾ ਰਾਜ ਹੈ। ਜਿਹੜੀਆਂ ਨਾਭੇ ਦੀਆਂ ਵਿੱਚ ਟਰਾਲੀਆਂ ਦਾ ਮਸਲਾ ਖੜਾ ਹੋਇਆ ਹੈ, ਇਹ ਵੀ ਇੱਕ ਡਰਾਮਾ ਚੱਲ ਰਿਹਾ, ਕਿਉਂਕਿ ਜਿਸ ਵਿਅਕਤੀ ਦੇ ਉੱਪਰ ਪਰਚਾ ਦੇ ਕੇ ਅੰਦਰ ਦੇਣਾ ਚਾਹੀਦਾ ਸੀ, ਉਹਦੀ ਵਾਈਫ ਤੇ ਜਿਹੜੀ ਪ੍ਰਧਾਨ ਸੀਗੀ ਮਿਊਨਿਸਪੈਲਿਟੀ ਦੀ, ਉਹਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਗਈ। ਇਹ ਡਰਾਮਾ ਚੱਲ ਰਿਹਾ। ਆਮ ਆਦਮੀ ਸਿਰਫ ਡਰਾਮਿਆਂ ਦੀ ਪਾਰਟੀ ਹੈ।